ਮੈਂ ਸਮਝਦਾ ਮੈਂ ਕਿਸੇ ਹੋਰ ਪਾਰਟੀ 'ਚ ਹੁੰਦਾ, ਮੈਂ ਨੇੜੇ ਤੇੜੇ ਵੀ ਇਹ ਕੁਰਸੀ 'ਤੇ ਆਉਣਾ ਨਹੀਂ ਸੀਗਾ ਜੀ, ਕਿਉਂਕਿ ਮੇਰੇ ਪਾਸ ਵੱਡੀਆਂ ਗੱਡੀਆਂ, ਕੋਈ ਜ਼ਿਆਦਾ ਪੈਸਾ ਨਹੀਂ ਸੀਗਾ ਜੀ। ਉਹਨਾਂ 'ਚ ਕਲਚਰ ਹੋਰ ਚੱਲਦਾ ਹੈ। ਆਮ ਆਦਮੀ ਪਾਰਟੀ ਹੈ ਜਿਹੜੀ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦਿੰਦੀ ਹੈ, ਤਾਂ ਮੈਂ ਫੇਰ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦਾ।
ਸਰਦਾਰ ਗੁਰਦੇਵ ਸਿੰਘ ਦੇਵਮਾਨ ਦਾ ਮੈਸੇਜ ਦਿੱਤਾ ਹੈ। ਰਾਮਗੜ੍ਹ ਸਾਹਿਬ, ਇਹਨਾਂ ਨੂੰ ਵੀ ਪਾਰਟੀ ਨੇ ਨਵਾਜਿਆ, ਅੱਗੇ ਤੋਂ ਵੀ।
ਮਹਾਰਾਜ ਦਾ ਆਪਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਤਾਂ ਸਾਨੂੰ ਹਮੇਸ਼ਾ thank you ਜੀ, ਧੰਨਵਾਦ।
ਐਮਐਲਏ ਸਾਹਿਬ, ਐਮਐਲਏ ਸਾਹਿਬ, ਐਮਐਲਏ ਸਾਹਿਬ, ਇੱਕ ਮਿੰਟ ਜੀ। ਐਮਐਲਏ ਸਾਹਿਬ, ਉੱਪਰ ਮਾੜਾ ਜਿਹਾ।
ਬਸ ਕਰ ਦਿਓ, ਬਸ ਬਸ, ਠੀਕ ਹੈ, ਠੀਕ ਹੈ, ਠੀਕ ਹੈ, ਨੀਵੇਂ ਕਰ ਦਿਓ ਜੀ। ਇੱਧਰ ਦੇਖੋ ਜੀ।
ਬਹੁਤ ਧੰਨਵਾਦ ਕਰਦਾ ਸਾਡੀ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦਾ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ, ਮਨੀਸ਼ ਸਿਸੋਦੀਆ ਜੀ ਦਾ, ਸਾਡੇ ਜਿਹੜੇ ਪੰਜਾਬ ਦੇ ਇੰਚਾਰਜ ਨੇ, ਰਾਜ ਸਭਾ ਮੈਂਬਰ ਸੰਦੀਪ ਪਾਠਕ ਜੀ ਦਾ, ਹਰਚੰਦ ਸਿੰਘ ਬਰਸਰ ਜੀ ਦਾ, ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਨੇ, ਔਰ ਵਿਸ਼ੇਸ਼ ਧੰਨਵਾਦ ਸਾਡੇ ਹਲਕੇ ਦੇ ਐਮਐਲਏ ਸਰਦਾਰ ਗੁਰਦੇਵ ਸਿੰਘ ਦੇਵਮਾਨ ਜੀ ਦਾ, ਜਿਨ੍ਹਾਂ ਨੇ ਮੈਨੂੰ ਮਾਰਕੀਟ ਕਮੇਟੀ ਨਾਭਾ ਦਾ ਚੇਅਰਮੈਨ ਲਗਾਇਆ। ਬਹੁਤ ਬਹੁਤ ਇਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ। ਬਿਲਕੁਲ ਜੀ, ਮੈਂ ਦੋ ਹਜ਼ਾਰ ਚੌਦਾਂ ਚੋਂ ਤੇਰਾਂ ਦੇ ਲਾਸਟ 'ਚ, ਚੌਦਾਂ 'ਚ ਮੈਂ ਆਮ ਆਦਮੀ ਪਾਰਟੀ 'ਚ ਲੱਗ ਗਿਆ ਸੀਗਾ ਜੀ। ਅਸੀਂ ਸਾਰਿਆਂ ਨੇ, ਮਾਨ ਸਾਹਿਬ, ਅਸੀਂ ਇਕੱਠਿਆਂ ਨੇ ਵਰਕ ਕੀਤਾ ਆਮ ਆਦਮੀ ਪਾਰਟੀ 'ਚ। ਚਲੋ ਮੈਂ ਧੰਨਵਾਦੀ ਹਾਂ ਜੀ ਆਮ ਆਦਮੀ ਪਾਰਟੀ ਨੇ ਮੈਨੂੰ ਇੱਕ ਵਾਰ ਨਹੀਂ, ਦੋ ਹਜ਼ਾਰ ਪੰਦਰਾਂ ਦੇ ਵਿੱਚ ਯੂਥ ਵਿੰਗ ਦਾ ਪ੍ਰਧਾਨ ਪਟਿਆਲਾ ਦਾ ਲਗਾਇਆ ਜੀ। ਫਿਰ ਦੋ ਹਜ਼ਾਰ ਇੱਕੀ 'ਚ ਮਾਨ ਸਾਹਿਬ ਨੇ ਮੇਰਾ ਨਾਂ ਰਿਕਮੈਂਡ ਕਰਿਆ, ਮੈਂ ਵਾਈਸ ਪ੍ਰੈਜ਼ੀਡੈਂਟ ਯੂਥ ਵਿੰਗ ਦਾ ਲੱਗਿਆ, ਵਾਈਸ ਪ੍ਰੈਜ਼ੀਡੈਂਟ ਯੂਥ ਵਿੰਗ ਪੰਜਾਬ ਦੇ ਲੱਗੇ ਜੀ। ਉਸ ਤੋਂ ਬਾਅਦ ਮੈਂ ਕਿਸਾਨ ਵਿੰਗ ਦਾ, ਫੇਰ ਮੈਨੂੰ ਮਾਨ ਸਾਹਿਬ ਨੇ ਵਾਈਸ ਪ੍ਰੈਜ਼ੀਡੈਂਟ ਪੰਜਾਬ ਬਣਾਇਆ ਤੇ ਹੁਣ ਇਹਨਾਂ ਨੇ ਸਾਰਿਆਂ ਨੇ ਮੇਰਾ ਨਾਂ, ਐਮਐਲਏ ਸਾਹਿਬ ਨੇ, ਬਰਸਰ ਸਾਹਿਬ ਨੇ ਰਿਕਮੈਂਡ ਕੀਤਾ ਤੇ ਸ਼੍ਰੀ ਕੇਜਰੀਵਾਲ ਸਾਹਿਬ ਨੇ, ਭਗਵੰਤ ਮਾਨ ਜੀ ਨੇ, ਮਨੀਸ਼ ਸਿਸੋਦੀਆ ਜੀ ਨੇ ਮੈਨੂੰ ਆ ਚੇਅਰਮੈਨ ਮਾਰਕੀਟ ਕਮੇਟੀ ਨਾਭਾ ਲਗਾਇਆ।
ਮੰਡੀ ਦੇ ਕਿਹੜੇ?
ਦੇਖੋ ਜੀ, ਹਾਲੇ ਤਾਂ ਸਾਫ਼ ਸਫਾਈਆਂ ਦਾ ਹੈਗਾ ਜੀ, ਜੋ ਪ੍ਰਬੰਧ ਪੂਰੇ ਨੇ, ਮੰਡੀ ਦੀ ਸਾਫ਼ ਸਫਾਈ ਚੱਲ ਰਹੀ ਹੈ।
ਮੰਡੀ 'ਚ ਜੋ ਜੋ ਵੀ ਪਾਣੀ ਦਾ ਪ੍ਰਬੰਧ ਹੈ, ਉਹ ਵੀ ਪ੍ਰੋਪਰ ਹੋਊਗਾ ਜੀ। ਕੋਈ ਦਿੱਕਤ ਨਹੀਂ ਆਉਣ ਦਿੱਤੀ। ਕੋਈ ਆੜ੍ਹਤੀਆਂ ਨਾਲ ਮੇਰੀ ਚਲੋ ਪ੍ਰੋਪਰ ਮੀਟਿੰਗ ਤਾਂ ਨਹੀਂ ਹੋਈ, ਗੱਲਬਾਤ ਹੁੰਦੀ ਰਹਿੰਦੀ ਹੈ। ਜੋ ਜੋ ਵੀ ਉਹਨਾਂ ਦੇ ਮਸਲੇ ਨੇ, ਜ਼ਰੂਰ ਹੱਲ ਅਸੀਂ ਰਲ ਮਿਲ ਕੇ ਆਮ ਆਦਮੀ ਪਾਰਟੀ ਵੱਲੋਂ ਕਰਾਂਗੇ।
ਜਿਵੇਂ ਪਾਰਟੀ ਕਹਿੰਦੀ
ਬਿਲਕੁਲ ਉੱਦਾਂ ਹੀ ਹੋਇਆ ਜੀ। ਮੈਂ ਸਮਝਦਾ ਮੈਂ ਕਿਸੇ ਹੋਰ ਪਾਰਟੀ 'ਚ ਹੁੰਦਾ, ਮੈਂ ਨੇੜੇ ਤੇੜੇ ਵੀ ਇਹ ਕੁਰਸੀ 'ਤੇ ਆਉਣਾ ਨਹੀਂ ਸੀਗਾ ਜੀ, ਕਿਉਂਕਿ ਮੇਰੇ ਪਾਸ ਵੱਡੀਆਂ ਗੱਡੀਆਂ, ਕੋਈ ਜ਼ਿਆਦਾ ਪੈਸਾ ਨਹੀਂ ਸੀਗਾ ਜੀ। ਉਹਨਾਂ 'ਚ ਕਲਚਰ ਹੋਰ ਚੱਲਦਾ ਹੈ। ਆਮ ਆਦਮੀ ਪਾਰਟੀ ਹੈ ਜਿਹੜੀ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਮੌਕਾ ਦਿੰਦੀ ਹੈ, ਤਾਂ ਮੈਂ ਫੇਰ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦਾ।
ਸਾਡੇ ਬਹੁਤ ਹੀ ਪੁਰਾਣੇ ਸੰਘਰਸ਼ ਦੇ ਸਾਥੀ, ਮੇਰੇ ਛੋਟੇ ਵੀਰ ਸਰਦਾਰ ਗੁਰਦੀਪ ਸਿੰਘ ਟਿਵਾਣਾ, ਜਿਹੜੇ ਕਿ ਲੰਮੇ ਸਮੇਂ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ, ਖੇਤੀਬਾੜੀ ਦਾ ਕੰਮ ਕਰਦੇ ਨੇ, ਵਲੰਟੀਅਰ ਨੇ, ਅਲੱਗ-ਅਲੱਗ ਅਹੁਦਿਆਂ 'ਤੇ ਕੰਮ ਕੀਤਾ। ਅੱਜ ਉਹਨਾਂ ਨੂੰ ਬਤੌਰ ਚੇਅਰਮੈਨ ਮਾਰਕੀਟ ਕਮੇਟੀ ਨਾਭਾ ਅੱਜ ਇੱਥੇ ਜਿਹੜੀ ਕੁਰਸੀ ਜਿਹੜੀ ਉਹਨਾਂ ਨੇ ਸਾਂਭੀ ਹੈ। ਇਸ ਮੌਕੇ ਹਰਚੰਦ ਸਿੰਘ ਜੀ ਬਰਸਰ ਸਾਹਿਬ, ਜਿਹੜੇ ਕਿ ਚੇਅਰਮੈਨ ਨੇ ਪੰਜਾਬ ਮੰਡੀ ਬੋਰਡ ਦੇ, ਵਿਸ਼ੇਸ਼ ਤੌਰ ਤੇ ਪਹੁੰਚੇ ਆ। ਮੈਂ ਧੰਨਵਾਦ ਕਰਨਾ ਚਾਹੁੰਦਾ ਅਰਵਿੰਦ ਕੇਜਰੀਵਾਲ ਜੀ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਮਨੀਸ਼ ਸਿਸੋਦੀਆ ਜੀ, ਸਾਰਿਆਂ ਦਾ ਕਿ ਬਹੁਤ ਹੀ ਇੱਕ ਕਾਬਲ, ਹੋਣਹਾਰ ਔਰ ਜ਼ਮੀਨ ਨਾਲ ਜੁੜਿਆ ਇੱਕ ਵਲੰਟੀਅਰ ਜਿਹੜਾ, ਉਹਨਾਂ ਨੂੰ ਇਹ ਅਹੁਦਾ ਦੇ ਕੇ ਇਹਨਾਂ ਨੇ ਬਹੁਤ ਵੱਡਾ ਮਾਣ ਸਤਿਕਾਰ ਦਿੱਤਾ। ਔਰ ਮੈਂ ਵਿਸ਼ਵਾਸ ਦਿਵਾਉਂਦਾ ਨਾਭਾ ਦੀ ਦਾਣਾ ਮੰਡੀ ਦੇ ਸਾਰੇ ਜਿਹਨੇ ਆੜ੍ਹਤੀਆ ਭਾਈਚਾਰਾ ਹੈ, ਅਲੱਗ-ਅਲੱਗ ਲੇਬਰ ਹੈ, ਬਾਕੀ ਜਿਹਨੇ ਸਾਰੇ ਜੁੜੇ ਹੋਏ ਨੇ ਮੰਡੀ ਦੇ ਨਾਲ, ਕਿ ਤੁਹਾਡੇ ਸਭ ਦੇ ਮਸਲੇ ਜਿਹੜੇ ਆ ਉਹ ਸਮੇਂ ਸਿਰ ਹੱਲ ਹੋਣਗੇ। ਔਰ ਕਿਤੇ ਵੀ, ਕਿਉਂਕਿ ਨਾਭਾ ਜਿਹੜੀ ਹੈ ਏਸ਼ੀਆ ਦੀ ਦੂਜੀ ਸਭ ਤੋਂ ਵੱਡੀ ਮੰਡੀ ਹੈ ਜੀ, ਕਿਤੇ ਵੀ ਤੁਹਾਨੂੰ ਮੰਡੀ ਦੇ ਵਿੱਚ ਕੋਈ ਵੀ ਸਮੱਸਿਆ ਨਹੀਂ ਆਊਗੀ। ਔਰ ਗੁਰਦੀਪ ਸਿੰਘ ਟਿਵਾਣਾ ਸਾਹਿਬ ਬਤੌਰ ਚੇਅਰਮੈਨ ਇੱਥੇ ਜਿਹੜਾ ਡਿਊਟੀ ਤੇ ਤਾਇਨਾਤ ਰਹਿਣਗੇ ਔਰ ਹਰ ਚੀਜ਼ ਦੀ ਮੋਨੀਟਰਿੰਗ ਜਿਹੜੀ ਅੱਛੇ ਤਰੀਕੇ ਨਾਲ ਕਰਨਗੇ।
ਤਿਆਰੀਆਂ ਪੂਰੀ ਤਰ੍ਹਾਂ ਮੁਕੰਮਲ ਹੋ ਗਈਆਂ। ਇਕੱਤੀ ਤਰੀਕ ਨੂੰ ਅਸੀਂ ਲਾਸਟ ਮੀਟਿੰਗ ਲੈ ਲਈ ਸੀ। ਸਾਡੇ ਸਾਰੇ ਮੰਡੀਆਂ ਦੇ ਵਿੱਚ ਪ੍ਰੋਪਰ ਸਫਾਈ ਦੇ ਪ੍ਰਬੰਧ, ਪੀਣ ਵਾਲੇ ਸਾਫ਼ ਪਾਣੀ ਦੇ ਪ੍ਰਬੰਧ, ਬਿਜਲੀ ਦੇ ਪ੍ਰਬੰਧ, ਬੈਠਣ ਵਾਸਤੇ ਛਾਂ ਦੇ ਪ੍ਰਬੰਧ ਔਰ ਹਰ ਪੱਖੋਂ ਅਸੀਂ ਮੁਕੰਮਲ ਤਿਆਰੀ ਕਰ ਚੁੱਕੇ ਹਾਂ। ਪੂਰੇ ਪੰਜਾਬ ਦੇ ਵਿੱਚ ਐਤਕੀ ਕਣਕ ਦੀ ਜਿਹੜੀ ਝਾੜ ਵੀ ਥੋੜ੍ਹਾ ਜਿਹਾ ਮੈਨੂੰ ਲੱਗਦਾ ਮਹਾਰਾਜ ਦੀ ਕਿਰਪਾ ਹੋਣੀ ਹੈ, ਵਧੀਆ ਹੋਣਾ, ਅੱਗੇ ਨਾਲੋਂ ਵੱਧ ਝਾੜ ਆਉਣ ਦੀ ਉਮੀਦ ਹੈ। ਪਰੰਤੂ ਸਾਡੇ ਵੱਲੋਂ ਹਰ ਤਰ੍ਹਾਂ ਦੇ ਪ੍ਰਬੰਧ ਮੁਕੰਮਲ ਨੇ। ਸਾਡੇ ਸਾਰੇ ਮਾਰਕੀਟ ਕਮੇਟੀਆਂ ਦੇ ਚੇਅਰਮੈਨ ਪੋਲੀਟੀਕਲ ਤੌਰ ਤੇ ਅਪੁਆਇੰਟ ਹੋ ਚੁੱਕੇ ਨੇ। ਤਕਰੀਬਨ ਥੋੜ੍ਹੇ ਮੋਟੇ ਰਹਿੰਦੇ ਨੇ, ਉਹ ਵੀ ਅਸੀਂ ਦਸ ਬਾਰਾਂ ਦਿਨਾਂ 'ਚ ਕੰਪਲੀਟ ਕਰ ਦਾਂਗੇ। ਸਾਡਾ ਸਟਾਫ ਹਰ ਜਗ੍ਹਾ ਤੈਨਾਤ ਹੈ। ਅਸੀਂ ਚਾਹੁੰਦੇ ਹਾਂ ਕਿ ਕਿਸਾਨਾਂ ਨੂੰ ਕਿਸੇ ਵੀ ਪੱਧਰ ਤੇ ਕੋਈ ਪ੍ਰੋਬਲਮ ਨਾ ਹੋਵੇ, ਸਾਡੇ ਆੜ੍ਹਤੀ ਭਰਾਵਾਂ ਨੂੰ ਕੋਈ ਸਮੱਸਿਆ ਨਾ ਹੋਵੇ, ਸਾਡੇ ਮਜ਼ਦੂਰ ਭਰਾਵਾਂ ਨੂੰ ਕੋਈ ਸਮੱਸਿਆ ਨਾ ਹੋਵੇ। ਇਸ ਕਰਕੇ ਅਸੀਂ ਸਾਰੇ ਪ੍ਰਬੰਧ ਮੁਕੰਮਲ ਲੈ ਕੇ ਚੱਲ ਰਹੇ ਹਾਂ। ਇਸ ਮੌਕੇ ਤੇ ਮੈਂ ਸਾਡੇ ਸਾਰੇ ਆੜ੍ਹਤੀ ਭਰਾਵਾਂ ਨੂੰ, ਕਿਸਾਨ ਭਰਾਵਾਂ ਨੂੰ, ਮਜ਼ਦੂਰ ਭਰਾਵਾਂ ਨੂੰ ਵੀ ਬੇਨਤੀ ਕਰੂੰਗਾ ਕਿ ਗੁਰਦੀਪ ਟਿਵਾਣਾ ਜੀ ਜਿਹੜੇ ਸਾਡੇ ਨਵੇਂ ਚੇਅਰਮੈਨ ਲੱਗੇ ਨੇ, ਇਹਨਾਂ ਨੂੰ ਸਹਿਯੋਗ ਦਿਓ ਤਾਂ ਕਿ ਮੰਡੀ ਦੀ ਡਿਵੈਲਪਮੈਂਟ ਵਾਸਤੇ, ਇਲਾਕੇ ਦੀ ਡਿਵੈਲਪਮੈਂਟ ਵਾਸਤੇ ਜੋ ਵੀ ਕੰਮ ਨੇ ਇਹ ਅਗਾਂਹ ਹੋ ਕੇ ਕਰਾ ਸਕਣ। ਔਰ ਸਾਡੇ ਵੱਲੋਂ ਹਰ ਤਰ੍ਹਾਂ ਦਾ ਸਹਿਯੋਗ, ਕੋਈ ਫੰਡਾਂ ਦੀ ਘਾਟ ਨਹੀਂ ਆਉਣ ਦਿੱਤੀ ਜਾਊਗੀ। ਸਾਡੇ ਇਸ ਹਲਕੇ ਦੇ ਮਾਣਯੋਗ ਐਮਐਲਏ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ ਨੇ। ਉਹਨਾਂ ਦੀ ਅਗਵਾਈ ਦੇ ਵਿੱਚ ਸਾਰੀਆਂ ਸੜਕਾਂ ਦੀ ਮੁਰੰਮਤ ਅਸੀਂ ਕਰਵਾਉਣ ਜਾ ਰਹੇ ਹਾਂ।
ਜਿਹੜੀਆਂ ਕੋਈ ਨਵੀਆਂ ਬਣਨ ਵਾਲੀਆਂ ਨੇ, ਉਹ ਸੜਕਾਂ ਵੀ ਅਸੀਂ ਜਲਦੀ ਬਣਵਾਵਾਂਗੇ, ਕਿਉਂਕਿ ਸਾਡਾ ਰੂਰਲ ਡਿਵੈਲਪਮੈਂਟ ਦਾ ਤਕਰੀਬਨ ਸਾਢੇ ਸੱਤ ਹਜ਼ਾਰ ਕਰੋੜ ਰੁਪਈਆ ਕੇਂਦਰ ਦੀ ਸਰਕਾਰ ਨੇ ਰੋਕ ਰੱਖਿਆ। ਉਹ ਸਾਨੂੰ ਮਾਨਯੋਗ ਸੁਪਰੀਮ ਕੋਰਟ ਵੱਲੋਂ ਜਲਦੀ ਆਰਡਰ ਹੋ ਜਾਣੇ ਨੇ, ਸਾਨੂੰ ਮਿਲ ਜਾਣਾ। ਉਸ ਤੋਂ ਬਾਅਦ ਅਸੀਂ ਸਾਰੇ ਕੰਮ, ਚਾਹੇ ਨਵੇਂ ਫੜ ਬਣਨੇ ਨੇ, ਸ਼ੈੱਡ ਬਣਨੇ ਨੇ ਜਾਂ ਸੜਕਾਂ ਬਣਨੀਆਂ ਨੇ, ਸਾਰੀਆਂ ਮੁਕੰਮਲ ਕਰਾਵਾਂਗੇ।
ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ ਜੀ?
ਕਿਸਾਨਾਂ ਨੂੰ ਤਾਂ ਇਹੀ ਅਪੀਲ ਕਰਦੇ ਹਾਂ ਕਿ ਆਪਣਾ ਜਿਹੜਾ ਅਹ, ਫਸਲ ਸਹੀ ਮੌਕੇ ਤੇ ਲੈ ਕੇ ਆਓ, ਸੁੱਕੀ ਫਸਲ ਲੈ ਕੇ ਆਓ, ਤਾਂ ਕਿ ਅੱਗੇ ਕੋਈ ਪ੍ਰੋਬਲਮ ਨਾ ਆਵੇ। ਕਣਕ 'ਚ ਤਾਂ ਪ੍ਰੋਬਲਮ ਆਉਂਦੀ ਨਹੀਂ, ਜੀਰੇ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ। ਮੈਂ ਕੇਂਦਰ ਸਰਕਾਰ ਨੂੰ ਫਿਰ ਬੇਨਤੀ ਕਰਦਾ ਕਿ ਸਾਡੇ ਸ਼ੈਲਰਾਂ ਦੇ ਵਿੱਚ ਕੇਂਦਰ ਦਾ ਸਮਾਨ ਪਿਆ, ਸਾਡੇ ਗੋਦਾਮਾਂ 'ਚ ਕੇਂਦਰ ਦਾ ਸਮਾਨ ਪਿਆ, ਚੌਲ ਪਿਆ, ਸਾਡੇ ਆੜ੍ਹਤੀ ਭਰਾਵਾਂ ਦਾ, ਸ਼ੈਲਰ ਮਾਲਕਾਂ ਦਾ। ਉਹ ਜੀਰੀ ਦੇ ਵਿੱਚ ਪ੍ਰੋਬਲਮ ਆ ਸਕਦੀ ਹੈ। ਪਹਿਲਾਂ ਮੀਟਿੰਗ ਹੋਈ ਸੀ, ਉਹਨਾਂ ਨੇ ਕਿਹਾ ਸੀ ਇਕੱਤੀ ਮਾਰਚ ਤੱਕ ਅਸੀਂ ਕਲੀਅਰ ਕਰ ਦਾਂਗੇ, ਪਰੰਤੂ ਉਹਨਾਂ ਨੇ ਹਾਲੇ ਤੱਕ ਕੀਤਾ ਨਹੀਂ। ਇੱਕ ਵਾਰ ਫੇਰ ਅਸੀਂ ਕੇਂਦਰ ਨੂੰ ਬੇਨਤੀ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਹ ਮਾਲ ਕਲੀਅਰ ਕਰਨ, ਤਾਂ ਕਿ ਜੀਰੀ ਦੇ ਮੌਕੇ ਸਾਨੂੰ ਕੋਈ ਸਮੱਸਿਆ ਨਾ ਆਵੇ।
ਕਣਕ ਦੀ ਅਦਾਇਗੀ ਕਿੰਨੇ ਕੁ ਦਿਨਾਂ ਚ ਹੋਊਗੀ ਜੀ?
ਅਦਾਇਗੀ ਚੌਵੀ ਘੰਟੇ ਦੇ ਵਿੱਚ ਨਾਲ ਦੀ ਨਾਲ ਹੁੰਦੀ ਰਹੂ, ਕੋਈ ਪ੍ਰੋਬਲਮ ਨਹੀਂ ਆਏਗੀ।